ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਰਪਾ ਕਰਕੇ ਘਬਰਾਓ ਨਾ ਜੀ, ਘਬਰਾਓ ਨਾ, ਕੋਈ ਗੱਲ ਨਹੀਂ, ਸਪਾਰਕਿੰਗ ਹੋ ਗਈ, ਕੋਈ ਗੱਲ ਨਹੀਂ, ਸਭ ਠੀਕ ਹੈ ਜੀ, ਠੀਕ ਹੈ। ਬੈਠੋ ਸਾਰੇ ਆਪਣੀਆਂ ਜਗ੍ਹਾ ਦੇ ਉੱਪਰ ਬੈਠਣ ਦੀ ਖੇਚਲਾ ਕਰੋ। ਮੈਂ ਬੇਨਤੀ ਕਰਾਂ ਕਿ ਮਾਨਯੋਗ ਪ੍ਰਧਾਨ ਸਾਹਿਬ ਵੀ ਲੌਂਗੋਵਾਲ ਦੇ ਵਿੱਚ ਐਂਟਰ ਕਰ ਚੁੱਕੇ ਆ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ। ਸਾਰੀ ਸੰਗਤ ਨੂੰ ਬੇਨਤੀ ਹੈ, ਵਲੰਟੀਅਰ ਵੀਰਾਂ ਨੂੰ ਬੇਨਤੀ ਹੈ ਕਿ ਸੰਗਤ ਨੂੰ ਬਿਠਾਓ।
ਬੇਨਤੀ ਹੈ ਕਿ ਜਿਹੜਾ ਇਲੈਕਟ੍ਰੀਸ਼ੀਅਨ ਵੀਰ ਹੈ, ਉਹ ਜ਼ਰੂਰ ਪੰਡਾਲ ਦੇ ਵਿੱਚ ਪਹੁੰਚੇ। ਕੋਈ ਗੱਲ ਨਹੀਂ, ਸਾਰੇ ਵੀਰੋ ਬਹਿ ਜਾਓ, ਕੁਛ ਨਹੀਂ ਹੋਇਆ, ਉਹ ਤਾਰ ਸਪਾਰਕ ਹੋਈ ਹੈ, ਕੋਈ ਗੱਲ ਨਹੀਂ, ਕੱਲਾ ਪੱਖਾ ਹੀ ਆ, ਕੋਈ ਗੱਲ ਨਹੀਂ, ਸਾਰੇ ਬਹਿ ਜਾਓ, ਡਰੋ ਨਾ, ਕੋਈ ਗੱਲ ਨਹੀਂ, ਬਹਿ ਜਾਓ, ਬਹਿ ਜਾਓ, ਸਾਰੇ ਮੇਰਾ ਵੀਰ ਬਹਿ ਜਾਓ।
ਸਾਰੀ ਸੰਗਤ ਨੂੰ ਬੇਨਤੀ ਹੈ, ਕਿਰਪਾ ਕਰਕੇ ਬੈਠਣ ਦੀ ਕਿਰਪਾਲਤਾ ਕਰੋ। ਲੱਭੂ ਜੀ, ਇਹਨੂੰ ਠੀਕ ਕਰ ਦਿਓ। ਬੇਨਤੀ ਕਰਾਂ ਜਥੇਦਾਰ ਹੀਰਾ ਸਿੰਘ ਜੀ ਗਾਬੜੀਆ, ਪ੍ਰਧਾਨ ਬੀਸੀ ਵਿੰਗ ਸ਼੍ਰੋਮਣੀ ਅਕਾਲੀ ਦਲ, ਕਿਰਪਾ ਕਰਕੇ ਉਹ ਸੰਗਤ ਨੂੰ ਸੰਬੋਧਨ ਕਰਨ। ਬੇਨਤੀ ਆ ਵਲੰਟੀਅਰਾਂ ਨੂੰ ਕਿ ਸੰਗਤ ਨੂੰ ਬਿਠਾਉਣ ਦੀ ਕਿਰਪਾਲਤਾ ਕਰੋ ਜੀ।